ਪੰਜਾਬ ਸਰਕਾਰ ਨੇ ਸਰਕਾਰੀ ਬੱਸਾਂ ਦੇ ਵਿੱਚ ਟਿਕਟ ਕਾਹਦੀ ਮਾਫ ਕੀਤੀ ਆ? ਆਹ ਤੁਸੀਂ ਵੇਖੋਗੇ, ਪ੍ਰਾਈਵੇਟ ਬੱਸਾਂ ਵਾਲਿਆਂ ਨੇ ਰੋਡਵੇਜ਼ ਦੀਆਂ ਬੱਸਾਂ ਖਰੀਦ ਕੇ ਰੋਡ ਉੱਪਰ ਚਲਾ ਤੀਆਂ ਅਤੇ ਸਾਡੇ ਸ਼ਹਿਰ ਦੇ ਵਿੱਚ, ਯਾਨੀ ਮੋਗੇ ਤੋਂ ਫਰੀਦਕੋਟ ਤੱਕ ਦੋ ਤਿੰਨ ਬੱਸਾਂ ਚੱਲਦੀਆਂ। ਵਿਚਾਰੀਆਂ ਭੋਲੀਆਂ ਭਾਲੀਆਂ ਬੀਬੀਆਂ ਇਸ ਬੱਸ ਦੇ ਵਿੱਚ ਚੜ੍ਹਦੀਆਂ ਚੜ੍ਹ ਜਾਂਦੀਆਂ ਅਤੇ ਬੀਬੀਆਂ ਆਧਾਰ ਕਾਰਡ ਆਧਾਰ ਕਾਰਡ ਕੱਢ ਕੇ ਕੰਡਕਟਰ ਨੂੰ ਫੜਾਉਂਦੀਆਂ ਨੇ ਕਿ ਭਾਈ ਟਿਕਟ ਕੱਟ ਦੇ। ਕੰਡਕਟਰ ਬੋਲਦਾ, ਬੀਬੀ ਇਹ ਜੋ ਬੱਸ ਆ ਇਹ ਪ੍ਰਾਈਵੇਟ ਆ, ਇਹ ਸਰਕਾਰੀ ਨਹੀਂ। ਫਿਰ ਬੀਬੀਆਂ ਵਿੱਚ ਬਹਿਸਬਾਜ਼ੀ ਵੀ ਕਰਦੀਆਂ ਨੇ ਕਿ ਬਾਈ ਹੈ ਤਾਂ ਸਰਕਾਰੀ ਆ, ਤੂੰ ਪ੍ਰਾਈਵੇਟ ਬਣਾਈ ਜਾਂਦਾ। ਕਈ ਵਿਚਾਰੀਆਂ ਥੱਲੇ ਉਤਰ ਜਾਂਦੀਆਂ, ਦਸ ਰੁਪਈਏ ਦੇ ਕੇ ਜੋ ਨਜ਼ਦੀਕ ਅਗਲਾ ਬੱਸ ਸਟੈਂਡ ਜਾਂ ਬੱਸ ਸਟਾਪ ਹੁੰਦਾ ਉੱਥੇ ਉਤਰ ਜਾਂਦੀਆਂ, ਬੇਸ਼ਰਮ ਹੁੰਦੀਆਂ। ਕਈ ਵਿਚਾਰੀਆਂ ਮਜਬੂਰੀ ਦੇ ਵਿੱਚ ਦਸ ਵੀਹ ਰੁਪਈਏ ਟਿਕਟ ਕਟਾਉਂਦੀਆਂ ਅਤੇ ਜਿੱਥੇ ਪਹੁੰਚਣਾ ਪਹੁੰਚ ਜਾਂਦੀਆਂ। ਸੋ ਭਾਈ ਆਪਣਾ ਵੇਖ ਕੇ ਚੜ੍ਹੋ। ਵੈਸੇ ਬਜ਼ੁਰਗ ਹੁੰਦੀਆਂ ਬੀਬੀਆਂ, ਨਹੀਂ ਪਤਾ ਲੱਗਦਾ, ਪਰ ਉਹਨਾਂ ਨੂੰ ਟਿਕਟ ਕਟਾਉਣੀ ਔਖੀ ਹੋ ਜਾਂਦੀ ਹੈ। ਅਤੇ ਬੱਸ ਵਾਲਿਆਂ ਦੀ ਜਿਹੜਾ ਦਿਮਾਗ ਦੀ ਕਾਢ ਵੇਖ ਲਓ, ਕਿਵੇਂ ਤਕਨੀਕ ਨਵੀਂ ਕੱਢੀ ਆ।